ਇਹ ਖਾਲੀ ਇੱਕ ਇਹੀ ਘਟਨਾ ਨਹੀਂ ਹੈ ਆਪਣੇ ਸਮਾਜ 'ਚ, ਪੂਰੇ ਹਿੰਦੁਸਤਾਨ 'ਚ ਪਤਾ ਨਹੀਂ ਡੇਲੀ ਕਿੰਨੀਆਂ, ਮਤਲਬ ਅਨੇਕਾਂ ਜਿਹੜੀਆਂ ਘਟਨਾਵਾਂ ਹੁੰਦੀਆਂ, ਜਿਹੜੀਆਂ ਉਜਾਗਰ ਨਹੀਂ ਹੁੰਦੀਆਂ, ਸਾਹਮਣੇ ਨਹੀਂ ਹੁੰਦੀਆਂ। ਡਾਕਟਰ ਰੂਪੀ, ਜਿਹਨੂੰ ਭਗਵਾਨ ਦਾ ਆਪਾਂ ਰੂਪ ਮੰਨਦੇ ਹਾਂ, ਦੂਜਾ ਰੂਪ ਮੰਨਦੇ ਹਾਂ ਭਗਵਾਨ ਦਾ, ਜੇ ਅੱਜ ਉਹੀ ਸੇਫ ਨਹੀਂ ਹੈ ਤਾਂ ਆਮ ਇਨਸਾਨ ਕਿੱਥੇ, ਆਮ ਔਰਤ ਜਿਹੜੀ ਆਮ ਨਾਰੀ, ਉਹ ਕਿੱਥੇ ਸੇਫ ਹੈਗੀ
ਹੈ? 8 अगस्त को ये वाकया हुआ था और अब तक दोषी खुलेआम सरेआम घूम रहे हैं, उन्हें अभी तक गिरफ्तार नहीं किया, कोई सजा
ਇੱਕ ਵਾਰ ਸੀਤਾ ਮਾਂ ਨੂੰ ਹੱਥ ਪਾਇਆ ਸੀ ਨਾ, ਉਹਨਾਂ ਨੇ ਤਨ ਨੂੰ ਹੱਥ ਨਹੀਂ ਸੀ ਲਾਇਆ, ਠੀਕ ਹੈ, ਉਹ ਚੱਕ ਕੇ ਲੈ ਗਏ ਸੀ, ਤਨ ਨੂੰ ਹੱਥ ਨਹੀਂ ਸੀ ਲਾਇਆ। ਇਹ ਕਿਹੜੇ ਰਾਵਣ ਹੈ ਇਸ ਦੇਸ਼ ਵਿੱਚ ਜਿਨ੍ਹਾਂ ਨੇ ਜਨਮ ਲੈ ਲਿਆ? ਕਿਹੜੀ ਮਾਂ ਦੀ ਕੁੱਖੋਂ ਜਨਮੇ? ਨਹੀਂ ਹੈਗੇ, ਉਹ ਤਾਂ ਸ਼ੈਤਾਨ ਹੈ, ਕਲਯੁਗੀ ਸ਼ੈਤਾਨ ਹੈ, ਜੋ ਕੁੜੀਆਂ ਨੂੰ, ਇੱਕ ਛੋਟੀਆਂ ਛੋਟੀਆਂ ਬੱਚੀਆਂ ਨੂੰ, ਇਹ ਬੱਚੀਆਂ ਦੀ ਮਾਸੂਮੀਅਤ ਦੇਖੋ, ਇਹਨਾਂ ਦੇ ਚਿਹਰੇ ਦੇਖੋ, ਇਹਨਾਂ ਨੂੰ ਬੜੀਆਂ ਹੋਈਆਂ ਨੂੰ ਪਤਾ ਵੀ ਸਾਡੇ ਨਾਲ ਕੀ ਹੋਣਾ ਹੈ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਹੈ, ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਸਭ ਤੋਂ ਪਹਿਲਾਂ ਤਾਂ ਅਸੀਂ ਇਹੀ ਕਹਾਂਗੇ, ਜੋ ਇਹ ਮੰਦਭਾਗੀ ਘਟਨਾ ਹੋਈ ਹੈ, ਬਹੁਤ ਹੀ ਨਿੰਦਣਯੋਗ ਔਰ ਮਾੜੀ ਘਟਨਾ ਹੋਈ ਹੈ। ਇਹ ਖਾਲੀ ਇੱਕ ਇਹੀ ਘਟਨਾ ਨਹੀਂ ਹੈ ਆਪਣੇ ਸਮਾਜ 'ਚ, ਪੂਰੇ ਹਿੰਦੁਸਤਾਨ 'ਚ ਪਤਾ ਨਹੀਂ ਡੇਲੀ ਕਿੰਨੀਆਂ, ਮਤਲਬ ਅਨੇਕਾਂ ਜਿਹੜੀਆਂ ਘਟਨਾਵਾਂ ਹੁੰਦੀਆਂ, ਜਿਹੜੀਆਂ ਉਜਾਗਰ ਨਹੀਂ ਹੁੰਦੀਆਂ, ਸਾਹਮਣੇ ਨਹੀਂ ਹੁੰਦੀਆਂ। ਇਹ ਤਾਂ ਹੁਣ ਜਿਸ ਨੂੰ ਆਪਾਂ ਇੱਕ ਡਾਕਟਰ ਰੂਪੀ, ਜਿਹਨੂੰ ਭਗਵਾਨ ਦਾ ਆਪਾਂ ਰੂਪ ਮੰਨਦੇ ਹਾਂ, ਦੂਜਾ ਰੂਪ ਮੰਨਦੇ ਹਾਂ ਭਗਵਾਨ ਦਾ, ਜੇ ਅੱਜ ਉਹੀ ਸੇਫ ਨਹੀਂ ਹੈ ਤਾਂ ਆਮ ਇਨਸਾਨ ਕਿੱਥੇ, ਆਮ ਔਰਤ ਜਿਹੜੀ ਆਮ ਨਾਰੀ, ਉਹ ਕਿੱਥੇ ਸੇਫ ਹੈਗੀ ਆ? ਬਾਕੀ ਇੱਕ ਆਪਣੇ ਕਾਨੂੰਨ ਦੀ ਗੱਲ ਆ, ਹੁਣ ਬਾਹਰ ਦੀ ਕਿਸੇ ਵੀ ਕੰਟਰੀ ਲੈ ਲਓ, ਉੱਥੇ ਕਾਨੂੰਨ ਇੰਨੇ ਸਖਤ ਨੇ ਨਾ ਵੀ ਜੇ ਕੋਈ ਇਹੋ ਜਿਹਾ ਕੋਈ ਕੰਮ ਕਰਦਾ ਹੈ ਨਾ, ਉਹਨੂੰ ਸਰੇਆਮ ਚੌਂਕ 'ਚ ਫਾਂਸੀ ਤੇ ਲਟਕਾ ਦਿੱਤੇ ਜਾਂਦੇ ਹਨ। ਸਾਡੇ ਵੀ ਕੋਈ ਇਹੋ ਜਿਹੇ ਕਾਨੂੰਨ ਹੋਣੇ ਚਾਹੀਦੇ ਆ, ਜਿਹੜਾ ਕੋਈ ਇਹੋ ਜਿਹੀ ਘਟਨਾ ਕੋਈ ਕਰਦਾ ਹੈਗਾ, ਉਹਨੂੰ ਸਰੇਆਮ ਜਿਹੜਾ ਚੌਂਕ 'ਚ ਉਹਨੂੰ ਫਾਂਸੀ ਲੱਗੀ ਜਾਵੇ, ਤਾਂ ਕਿ ਮਤਲਬ ਅੱਗੇ ਨੂੰ ਕੋਈ ਹੋਰ ਕੋਈ ਸਾਹਸ ਨਾ ਕਰ ਸਕੇ ਵੀ ਹਾਂ, ਇਹੋ ਜਿਹੀ ਕੋਈ ਘਟਨਾ ਦਾ ਕਰ ਉਹ ਹੋਵੇ। ਅਸੀਂ ਸਰਕਾਰ ਤੋਂ ਪੁਰਜ਼ੋਰ ਇਹੀ ਮੰਗ ਕਰਦੇ ਹਾਂ ਵੀ ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਫੜਿਆ ਜਾਵੇ ਤੇ ਉਹਨਾਂ ਤੇ ਜੋ ਵੀ ਸਖਤ ਤੋਂ ਸਖਤ ਕੋਈ ਕਾਰਵਾਈ ਜਿਹੜੀ ਹੁੰਦੀ ਆ, ਉਹ ਕੀਤੀ ਜਾਵੇ।
ਮੱਖਣ ਸਿੰਘ ਜੀ, ਇਹ ਵੀ ਲੋਕਾਂ 'ਚ ਚਰਚਾ ਚੱਲ ਰਹੀ ਕਿ ਜਿਹੜੇ ਬਲਾਤਕਾਰੀ ਆ, ਉਹਨੂੰ ਸਰਕਾਰ ਕਾਨੂੰਨ ਦੇ ਨਹੀਂ, ਜੇਲ੍ਹ 'ਚ ਨਹੀਂ, ਉਹ ਲੋਕਾਂ ਦੇ ਹਵਾਲੇ ਕਰਦੇ ਜਿਹੜੇ ਹੈਗੇ, ਉਹਨਾਂ ਦੇ ਹਵਾਲੇ ਆ, ਲੋਕ ਆਪੇ ਹੀ ਸਜ਼ਾ ਦੇਣਗੇ। ਇਹਦੇ ਬਾਰੇ ਕੀ ਕਹਿਣਾ?
ਜੇ ਇਸ ਤਰ੍ਹਾਂ ਹੋ ਜੇ ਫਿਰ ਤਾਂ ਬਹੁਤ ਵਧੀਆ ਹੋ ਜਾਏ, ਫਿਰ ਤਾਂ ਲੋਕ ਉਹਨਾਂ ਨੂੰ ਜੇ ਇੱਕ ਵਾਰੀ ਜਿਹਨੂੰ ਜੇ ਸਜ਼ਾ ਦੇ ਦੇਗੀ ਨਾ ਪਬਲਿਕ, ਦੁਬਾਰੇ ਕੋਈ ਉਹੋ ਜਿਹੇ ਮਤਲਬ ਕੋਈ ਜੁਰਮ ਕਰਨ ਦੀ ਕੋਈ ਹਿੰਮਤ ਨਹੀਂ ਕਰੇਗਾ।
ਆਪਣੇ ਜਿਹੜੇ ਕਾਨੂੰਨ ਆ, ਉਹ ਢਿੱਲੇ ਆ। ਕਾਨੂੰਨ ਜਿਹੜੇ ਲੰਬੇ ਚੱਲਦੇ ਆ, ਹੁਣ ਮਰਡਰ ਹੋ ਜਾਂਦੇ ਆ, ਇਹੋ ਜਿਹੇ ਬਲਾਤਕਾਰ ਪਤਾ ਨਹੀਂ ਕਿੰਨੀਆਂ ਬੱਚੀਆਂ ਨਾਲ ਆਪਣੇ ਹੁੰਦੇ ਹੈਗੇ ਆ ਆਪਣੇ ਸਮਾਜ 'ਚ, ਜਿਹੜੇ ਬਹੁਤ ਹੀ ਜ਼ਿਆਦਾ ਨਿੰਦਣਯੋਗ ਆ। ਆਪਣੇ ਉਰੇ ਕਾਨੂੰਨ ਸਖਤ ਨਹੀਂ ਹੈਗੇ, ਤਾਂ ਹੀ ਜਿਹੜੇ ਮੁਜਰਮ ਨੇ, ਇਹ ਇਸ ਤਰ੍ਹਾਂ ਸਰੇਆਮ ਭੱਜੇ ਫਿਰਦੇ ਨੇ।
इसके बारे में मेरा यही कहना है कि जो दोषी हैं, 8 अगस्त को ये वाक़या हुआ था और अब तक दोषी खुलेआम सरेआम घूम रहे हैं, उन्हें अभी तक गिरफ्तार नहीं किया, कोई सज़ा नहीं दी गई उन्हें। मेरा सरकार ते मोदी सरकार से यही कहना है कि उनको जल्द से जल्द गिरफ्तार कर गिरफ्त में लिया जाए और उनको कड़ी से कड़ी सज़ा दी जाए। बस ये।
ਉਹਨਾਂ ਬਾਰੇ ਇਹੀ ਕਹਾਂਗੇ ਕਿ ਜੋ ਵੀ ਹੋਇਆ ਬਹੁਤ ਗਲਤ ਹੋਇਆ ਤੇ ਹਰ ਵਾਰ ਹੀ ਹੁੰਦਾ, ਇੱਕ ਵਾਰ ਨਹੀਂ ਹੋਇਆ ਇਹ। ਕਿਹੜੇ ਕਿਹੜੇ ਸ਼ਹਿਰ ਦਾ, ਕਿਹੜੇ ਕਿਹੜੇ ਪਿੰਡ ਦਾ, ਕਿਹੜੇ ਕਿਹੜੇ ਗਾਉਂ ਦਾ ਮੈਂ ਨਾਮ ਲਵਾਂ, ਕਿੱਥੇ ਕਿੱਥੇ ਕਿਸ ਕਿਸ ਕੁੜੀ ਦੇ ਨਾਲ ਕੀ ਕੀ ਨਹੀਂ ਹੋ ਰਿਹਾ। ਦਿੱਲੀ ਦਾ ਕੇਸ ਦੇਖੋ, ਮਣੀਪੁਰ ਦਾ ਕੇਸ ਦੇਖੋ, ਬੰਬਈ 'ਚ 3 ਤੋਂ 4 ਸਾਲ ਦੀ ਜਿਹੜੀਆਂ ਬੱਚੀਆਂ ਦਾ ਕੇਸ ਦੇਖੋ ਤੇ ਇਹ ਡਾਕਟਰ ਦਾ ਕੇਸ ਦੇਖੋ। ਇਹ ਡਾਕਟਰ ਦੇ ਨਾਲ ਇੰਨਾ ਬੁਰਾ ਹੋਇਆ, ਇਹ ਬੱਚੀ ਦੇ ਨਾਲ ਇੰਨਾ ਬੁਰਾ ਹੋਇਆ, ਸਾਡੀ ਸੁਣ ਕੇ, ਸਾਡਾ ਦੇਖ ਕੇ ਰੂਹ ਕੰਬਦੀ ਆ। ਤੇ ਹੁਣ ਅਸੀਂ ਇਹੀ ਸਰਕਾਰ ਨੂੰ, ਕਮ ਸੇ ਕਮ ਕਾਨੂੰਨ ਨੂੰ ਅਸੀਂ ਇਹੀ ਪੁੱਛਣਾ ਹੈ ਵੀ ਕਦ ਤੱਕ ਇਹੀ ਸਭ ਕੁਝ ਹੁੰਦਾ ਰਹੂਗਾ? ਕਦ ਤੱਕ ਇਹਨਾਂ ਕੁੜੀਆਂ ਤੇ, ਇਹਨਾਂ ਬੱਚੀਆਂ ਤੇ ਅਤਿਆਚਾਰ, ਇਹ ਸ਼ੋਸ਼ਣ, ਠੀਕ ਹੈ? ਇਹ ਜਿਹੜੇ ਨਾ ਬੈਠੇ ਆ ਦੇਸ਼ਾਂ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਵੜ ਕੇ, ਇਹ ਰਾਵਣ ਕਹਿੰਦੇ ਨੇ, ਰਾਵਣ, ਰਾਵਣ ਨੇ ਤਾਂ ਇੱਕ ਵਾਰ ਸੀਤਾ ਮਾਂ ਨੂੰ ਹੱਥ ਪਾਇਆ ਸੀ ਨਾ, ਉਹਨੇ ਨੇ ਤਨ ਨੂੰ ਹੱਥ ਨਹੀਂ ਸੀ ਲਾਇਆ, ਠੀਕ ਹੈ? ਉਹ ਚੱਕ ਕੇ ਲੈ ਗਏ ਸੀ, ਤਨ ਨੂੰ ਹੱਥ ਨਹੀਂ ਸੀ ਲਾਇਆ। ਇਹ ਕਿਹੜੇ ਰਾਵਣ ਹੈ ਇਸ ਦੇਸ਼ ਵਿੱਚ ਜਿਨ੍ਹਾਂ ਨੇ ਜਨਮ ਲੈ ਲਿਆ? ਕਿਹੜੀ ਮਾਂ ਦੀ ਕੁੱਖੋਂ ਜਨਮੇ ਹੈ? ਉਹ ਰਾਵਣ ਦਾ ਰਾਵਣ ਨਹੀਂ ਹੈਗੇ, ਉਹ ਤਾਂ ਸ਼ੈਤਾਨ ਹੈ, ਕਲਯੁਗੀ ਸ਼ੈਤਾਨ ਹੈ, ਜੋ ਕੁੜੀਆਂ ਨੂੰ, ਇੱਕ ਛੋਟੀਆਂ ਛੋਟੀਆਂ ਬੱਚੀਆਂ ਨੂੰ, ਇਹ ਬੱਚਿਆਂ ਦੀ ਮਾਸੂਮੀਅਤ ਦੇਖੋ, ਇਹਨਾਂ ਦੇ ਚਿਹਰੇ ਦੇਖੋ, ਇਹਨਾਂ ਨੂੰ ਬੜੀਆਂ ਹੋਈਆਂ ਨੂੰ ਪਤਾ ਵੀ ਸਾਡੇ ਨਾਲ ਕੀ ਹੋਣਾ ਹੈ। ਇਹ ਹਿੰਦੁਸਤਾਨ ਵਿੱਚ ਹੋ ਕਿਆ ਰਿਹਾ ਹੈ, ਠੀਕ ਹੈ? ਇਹਨਾਂ ਬੱਚੀਆਂ ਦੇ ਸਿਰ ਤੇ ਹੱਥ ਕੌਣ ਰੱਖੂਗਾ? ਕਿੱਥੇ ਗਈ ਉਹ ਮਰਦਾਨਾਂ ਦੀ ਮਰਦਾਨਗੀ? ਠੀਕ ਹੈ? ਖਾਸ ਕਰਕੇ ਮੇਰੀ ਮੋਦੀ ਜੀ ਨੂੰ ਬੇਨਤੀ ਆ ਵੀ ਕਦ ਤੱਕ ਇਹੀ ਕੁਝ ਹੋਊਗਾ ਸਾਡੇ ਦੇਸ਼ ਵਿੱਚ? ਕਦੋਂ ਤੱਕ ਸਾਡੀਆਂ ਬੱਚੀਆਂ ਕਦੋਂ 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 ਸੇਫ ਹੋਣਗੀਆਂ ਇਹ? ਕਿਉਂ ਨਹੀਂ ਇਹਨਾਂ ਦੇ ਲਈ ਕੁਝ ਕੀਆ ਜਾ ਰਿਹਾ? ਠੀਕ ਆ, ਹਰ ਸ਼ਹਿਰ ਦੇ ਵਿੱਚ ਕਦੇ ਨਾ ਕਦੇ ਕੁਝ ਸੁਣਨ ਨੂੰ ਮਿਲਦਾ। ਉੱਥੇ 3 ਸਾਲ ਦੀ ਬੱਚੀ ਨਾਲ ਰੇਪ ਹੋ ਗਿਆ, ਉੱਥੇ 5 ਸਾਲ ਦੀ ਬੱਚੀ ਨਾਲ, ਉੱਥੇ 20 ਸਾਲ ਦੀ। ਕਿੱਥੇ ਸਾਡਾ ਬੱਚਾ ਸੇਫ ਹੈ? ਸਾਡਾ ਬੱਚਾ ਸਾਡੇ ਘਰ 'ਚ ਵੀ ਸੇਫ ਨਹੀਂ ਹੈਗਾ। ਉਹ ਕੁੜੀ ਡਾਕਟਰ ਸੀ। ਅਸੀਂ ਡਾਕਟਰ ਆਪਣਾ ਇਲਾਜ ਕਰਾਉਣ ਜਾਂਦੇ ਆ, ਆਪਣੇ ਆਪ ਨੂੰ ਉਹਨਾਂ ਨੂੰ ਦਿਖਾਣ ਜਾਂਦੇ ਵੀ ਅਸੀਂ ਬਿਮਾਰ ਆ, ਸਾਨੂੰ ਠੀਕ ਕਰੋ। ਉਸੇ ਡਾਕਟਰ ਦੇ ਨਾਲ ਇੰਨਾ ਬੁਰਾ, ਉਸ ਬੱਚੇ ਦੇ ਨਾਲ ਇੰਨਾ ਬੁਰਾ ਕੀਤਾ ਗਿਆ। ਇਹ ਕਦੋਂ ਤੱਕ ਇਹ ਸਭ ਹੋਊਗਾ? ਸਾਡੀਆਂ ਬੇਟੀਆਂ ਸੇਫ ਨਹੀਂ ਹੈਗੀਆਂ। ਸਾਨੂੰ ਇਹਨਾਂ ਦੀ ਸੇਫਟੀ ਲਈ ਕਦਮ ਖੁਦ ਚੱਕਣਾ ਪੈਣਾ ਹੈ। ਇਹ ਸਰਕਾਰਾਂ ਨੇ ਕੁਝ ਨਹੀਂ ਕਰਨਾ, ਕੋਈ ਕਾਨੂੰਨ ਕੁਝ ਨਹੀਂ ਕਰ ਸਕਦਾ ਕਿ ਉਹਨਾਂ ਦੀ ਜਗ੍ਹਾ ਅਗਰ ਸਾਡੀ ਧੀ ਹੋਵੇ, ਸਾਡਾ ਬੱਚਾ ਹੋਵੇ, ਠੀਕ ਹੈ, ਉਹ ਸਾਡਾ ਬੱਚਾ ਸੀ, ਸਾਰੇ ਹਿੰਦੁਸਤਾਨ ਦੀ ਬੇਟੀ ਸੀ। ਅਗਰ ਉਹਦੇ ਨਾਲ ਇਸ ਵਾਰ ਇਨਸਾਫ ਨਹੀਂ ਹੋਇਆ ਤੇ ਇਨਸਾਫ ਦੀ ਮੰਗ ਵੀ ਸਾਡੀ ਕੀ ਹੈ, ਸਾਨੂੰ ਇਹ ਵੀ ਪੁੱਛਿਆ ਜਾਵੇ। ਇਨਸਾਫ ਦੀ ਮੰਗ ਹੁਣ ਗੋਲੀ ਨਹੀਂ ਹੈਗੀ। ਇਨਸਾਫ ਦੀ ਮੰਗ ਉਸੀ ਦੇ ਬੰਦੇ ਜਿਸ ਨੇ ਉਹ ਕੁੜੀ ਨਾਲ ਬਲਾਤਕਾਰ ਕਰਿਆ, ਰੇਪ ਕਰਿਆ, ਮਾਰਿਆ, ਉਸੀ ਦਾ ਅੰਦਰੂਨੀ ਪਾਰਟ ਪੱਟਿਆ ਜਾਵੇ, ਕੱਟਿਆ ਜਾਵੇ, ਵੱਢਿਆ ਜਾਵੇ। ਤੇ ਦੂਜਾ ਉਹਦੀ ਇੱਕ ਦੋਨੋਂ ਲੱਤਾਂ ਤੇ ਇੱਕ ਬਾਂਹ ਕੱਟ ਕੇ ਉਹਨੂੰ ਉਸ ਹਾਲਾਤ ਵਿੱਚ ਪਹੁੰਚਾਇਆ ਜਾਏ ਤਾਂ ਕਿ ਉਹ ਮੰਗ ਕੇ ਖਾਣ ਜੋਗਾ ਵੀ ਨਾ ਰਹੇ। ਉਹਨੂੰ ਉਸ ਟਾਈਮ ਪਤਾ ਲੱਗੇ, ਉਹਨੂੰ ਪਤਾ ਲੱਗੇ ਵੀ ਜ਼ਖਮ ਦੇਣਾ ਕਿੰਨੀ ਕਿੰਨੀ ਅਹਿਮੀਅਤ ਹੈ, ਕਿੰਨੀ ਉਹਨੇ ਦਰਿੰਦਗੀ ਦਿਖਾਈ ਆ ਆਪਣੀ। ਠੀਕ ਹੈ, ਅਸੀਂ ਜੋ ਵੀ 4, 5, 10 ਜੋ ਵੀ ਥੇ, ਉਹਨਾਂ ਨੇ ਜੋ ਦਰਿੰਦਗੀ ਦਿਖਾਈ ਆ, ਉਹ ਇਸ ਹਿੰਦੁਸਤਾਨ ਦੇ ਨਾ ਇਸ ਟਾਈਮ ਰਾਵਣ ਬਣ ਕੇ ਬੈਠੇ ਹੋਏ ਆ। ਉਸ ਰਾਵਣ ਦੀ ਕਿਆ ਉਹ ਕਰਨਗੇ ਜੋ ਇਹ ਰਾਵਣ ਦਾ ਰੋਹ ਦਿਖਾ ਰਹੇ ਆ। ਔਰਤ ਜਾਤ ਦੇ ਜਿਸਮ ਨੂੰ ਉਹ ਕੁਚਲ ਰਹੇ ਆ। ਜਿਸ ਮਾਂ ਦੇ ਢਿੱਡ 'ਚ ਉਹ ਜੰਮੇ ਆ, ਜਿਸ ਮਾਂ ਦੇ ਢਿੱਡ 'ਚ ਉਹ ਜੰਮੇ ਆ, ਉਸੇ ਦੇ ਜਿਸਮ ਨਾਲ ਉਹ ਖਿਲਵਾੜ ਕਰਦੇ ਆ, ਉਹਨੂੰ ਕੁਚਲ ਰਹੇ ਆ।
ਤੁਸੀਂ ਸਰਕਾਰ ਤੋਂ ਕੀ ਡਿਮਾਂਡ ਕਰਦੇ?
ਡਿਮਾਂਡ ਕੀ ਕਰਨੀ ਹੈ? ਜੋ ਸਾਡੀ ਇਹੀ ਡਿਮਾਂਡ ਹੈ ਕਿ ਉਹਨਾਂ ਦੇ ਅੰਗ ਪੈਰ ਕੱਟੇ ਜਾਣ, ਠੀਕ ਹੈ, ਹੱਥ ਪੈਰ ਉਹਨਾਂ ਦੇ ਵੱਢੇ ਜਾਣ, ਉਹਨਾਂ ਨੂੰ ਮਾਰਿਆ ਨਾ ਜਾਵੇ। ਮਰ ਗਏ ਤਾਂ ਖਤਮ। ਮੇਰੀ ਇਹੀ ਇੱਕੋ ਹੀ ਉਹਨਾਂ ਦੇ ਮੂਹਰੇ ਬੇਨਤੀ ਆ ਕਿ ਹੁਣ ਇਸ ਚੀਜ਼ ਨੂੰ ਖਤਮ ਕਰੋ, ਬੰਦ ਕਰੋ, ਠੀਕ ਹੈ, ਔਰਤਾਂ ਦਾ ਸਨਮਾਨ ਕਰੋ।
ਮੈਂ ਤਾਂ ਇਹੀ ਸਰ ਮੰਗ ਕਰੂੰਗੀ ਵੀ ਸਰਕਾਰ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ ਉਸ ਬੰਦਿਆਂ ਨੂੰ ਜਿਸ ਨੇ ਉਸ ਲੜਕੀ ਦੇ ਨਾਲ ਇੰਨਾ ਬੁਰਾ ਹਾਲਾਤ। ਪਹਿਲਾਂ ਦੇਖੋ ਕਿੰਨਾ ਉਹਦੀ ਗਰਦਨ ਨੂੰ ਉਹ ਕੀਤਾ ਏ, ਗਲ ਵੱਢਿਆ ਉਹਦਾ, ਕਿੰਨਾ ਬੁਰਾ ਹਾਲ ਕੀਤਾ ਏ। ਵੀ ਮਤਲਬ ਮੇਰਾ ਹੱਥ ਬੰਨ੍ਹ ਕੇ ਸਰਕਾਰ ਨੂੰ ਇਹੀ ਬੇਨਤੀ ਹੈ, ਇਹਨੂੰ ਸਖਤ ਸਖਤ ਸਜ਼ਾ ਦੇਣੀ ਚਾਹੀਦੀ ਇਹਨਾਂ ਨੂੰ।
मैं बस यही चाहूँगी, we want justice। बस लड़कियों को थोड़ा सा ये है कि डर के मारे वो घर से बाहर नहीं निकल रही है। जब डॉक्टर ही सेफ नहीं है तो लड़की कहाँ जाए? जब डॉक्टर की पढ़ाई ही नहीं कर पा रहे हैं, जो सोच रहे हैं डॉक्टर बन के हम कुछ कर लें, डॉक्टर बन जाए, जब एक डॉक्टर ही को सेफ नहीं है तो क्या होगा? बस एक मैं ये चाहती हूँ कि जितने जैसे जैसे लड़कियों को, जैसे जैसे छोटी छोटी लड़कियाँ सेफ नहीं है, बड़ी बड़ी सेफ नहीं है, बस ज़्यादा से ज़्यादा लड़कियाँ सेफ नहीं है। बस ये चाहती हूँ इंसाफ दें जैसे करके बस लड़कियों को आगे, बोलते हैं लड़कियों को आगे बढ़ाओ और पढ़ाओ, आगे तो लड़की पढ़ रही हैं पर वो बढ़ नहीं पा रही हैं इसकी वजह से, क्योंकि इनके साथ बहुत गलत हो रहा है, घर से निकलने में भी डर रही हैं। बस उसको चाहूँगी बस इंसाफ दो। Thank you.
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।